ਸਤਿ ਸ਼੍ਰੀ ਅਕਾਲ ਜੀ, Sandeep Short News ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਗੱਲ ਕਰਦੇ ਹਾਂ ਪਿੰਡ ਅਕਾਲਗੜ੍ਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਪੰਜ ਮੈਂਬਰੀ ਕਮੇਟੀ ਬਣਾਈ ਗਈ, ਜਿਨ੍ਹਾਂ ਦੇ ਨਾਮ ਨੇ ਮੇਜਰ ਸਿੰਘ, ਜਗਤਾਰ ਸਿੰਘ, ਧਰਮਪਾਲ ਸਿੰਘ, ਗੁਰਪ੍ਰਤਾਪ ਸਿੰਘ, ਸੁਖਵੀਰ ਸਿੰਘ, ਜਿਸ ਦੇ ਵਿੱਚ ਤੋਂ ਹੀ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਸਕਰੀਨ ਤੇ।
ਇਹ ਗੱਲ ਹੈ, ਮੈਂ ਦੱਸਦਾ ਕੋਈ ਨਵਾਂ ਹੱਥ ਬੰਨ ਕੇ ਕਰਦਾ ਸੱਤ ਵਚਨ ਭਾਈ ਵੀ ਮੈਂ ਕਰਦਾ। ਹਾਂ, ਇੱਕ ਗੱਲ ਹੈਗੀ ਹੈ, ਮੈਨੂੰ ਗੁਰੂ ਮਹਾਰਾਜ ਨੇ ਬਹੁਤ ਕੁਝ ਦਿੱਤਿਆ।
ਅਖੰਡ ਪਾਠ ਸਾਹਿਬ ਜਿਹੜਾ ਰਵਿਦਾਸ ਭਗਤ ਦੀ ਆਪਣੀ ਸਹਿਮਤੀ ਹੋਈ ਹੈ, ਉਹਦੇ ਵਿੱਚ ਜੇ ਤਾਂ ਕਿਸੇ ਨੂੰ ਕੋਈ ਇਤਰਾਜ਼ ਹੈ ਫਿਰ ਤਾਂ ਆਪਾਂ ਕੈਂਸਲ ਕਰ ਦਿੰਦੇ ਹਾਂ, ਜੇ ਨਹੀਂ ਕੋਈ ਇਤਰਾਜ਼ ਤਾਂ ਚੌਦਾਂ, ਪੰਦਰਾਂ, ਸੋਲਾਂ ਦਾ ਪ੍ਰੋਗਰਾਮ ਸਟੈਂਡ ਕਰਦਾ ਹੈ।
ਹਾਂਜੀ,
ਠੀਕ ਠੀਕ ਹੈ ਜੀ। ਤੇ ਵਿਚਾਰ ਸਾਡੀ ਇਹ ਬਣੀ ਤੀ ਵੀ ਜਿਹੜੀ ਸੋਲਾਂ ਤਰੀਕ ਨੂੰ ਆਪਾਂ ਅਖੰਡ ਪਾਠ ਸਾਹਿਬ ਦਾ ਭੋਗ ਪਾਉਣਾ, ਇੱਥੇ ਅ, ਸੰਗਤ ਨੇ ਵੀ ਇਕੱਠੇ ਹੋਏ ਹੋਣਾ, ਪਿੰਡ ਨੇ ਵੀ ਸਾਰੇ ਨੇ ਇਕੱਠੇ ਹੋਏ ਹੋਣਾ, ਵੀ ਉਸ ਦਿਨ ਜਿਹੜਾ ਗੁਰਦੁਆਰਾ ਸਾਹਿਬ ਦੀ ਨੀਂਹ ਪੱਥਰ ਰੱਖਣ ਦੀ ਜਿਹੜੀ ਯੋਜਨਾ ਹੈਗੀ ਹੈ, ਉਹਦੇ ਬਾਰੇ ਚ ਅਸੀਂ ਵਿਚਾਰ ਕਰ ਰਹੇ ਹਾਂ।
ਸਹੀ।
ਤੁਸੀਂ ਆਪਣੇ ਆਪਣੇ ਸੁਝਾਅ ਦਿਓ ਵੀ ਉਹ ਡੇਟ ਆਪਾਂ ਨੂੰ ਠੀਕ ਹੈ, ਉਸ ਮਤਲਬ ਜਿਸ ਦਿਨ ਆਪਣਾ ਇਕੱਠ ਹੋਇਆ ਹੋਣਾ ਸਪੈਸ਼ਲ ਹੈ ਇਕੱਠ।
ਵਧੀਆ ਗੱਲ ਹੈ ਜੀ, ਇਹ ਤਾਂ ਬੰਦੇ ਇਕੱਠੇ ਹੋਣਗੇ ਪਿੰਡ ਦੇ
ਠੀਕ ਹੈ ਜੀ। ਤੇ ਸਾਰੀ ਸੰਗਤ ਵੀ ਇਕੱਠੀ ਹੋਈ ਹੋਣੀ, ਲੰਗਰ ਵੀ ਉਸ ਦਿਨ ਹੋਣਾ, ਭੋਗ ਵੀ ਪੈਣਾ ਹੀ ਹੈ, ਤੇ ਪਾਠੀ ਸਿੰਘ ਵੀ ਰਹੋਗੇ ਪੰਜ ਪਿਆਰੇ ਜਿਹੜੇ। ਤੇ ਚਲੋ ਜੇ ਹੋਰ ਕੋਈ ਸਪੈਸ਼ਲ ਕਿਤੇ ਤੇ ਲੈ ਕੇ ਆਉਣੇ ਆ ਤਾਂ ਤੁਹਾਡੀ ਮਰਜ਼ੀ ਹੈ, ਤਾਂ ਤੁਹਾਡੀ ਆਪਣੀ ਆਪ ਦੀ ਇੱਛਾ ਹੈਗੀ ਜਿਵੇਂ ਤੁਸੀਂ ਕਰਨਾ ਚਾਹੁੰਦੇ। ਵੀ ਉਸ ਦਿਨ ਆਪਾਂ ਅ, ਉਹ ਤੇ ਪਹਿਲਾਂ ਪਹਿਲਾਂ ਜਿਹੜਾ ਅ, ਕੋਈ ਨਕਸ਼ੇ ਨੁਕਸ਼ੇ ਦੀ ਗੱਲਬਾਤ ਚੱਲ ਰਹੀ ਹੈ ਉਹ ਫਾਈਨਲ ਕਰ ਲਓ, ਨਕਸ਼ੇ ਦੀ ਫਾਈਨਲ ਕਰਕੇ ਫਿਰ ਉਸ ਹਿਸਾਬ ਨਾਲ ਨੀਂਹ ਪੱਥਰ ਰੱਖਣ ਦੀ ਜਿਹੜੀ ਗੱਲਬਾਤ ਹੈ ਕਰੋ, ਕਿਉਂਕਿ ਜਿੰਨਾ ਚਿਰ ਐ ਤਾਂ ਐ ਤਾਂ ਹੋਈ ਜਾਣਾ, ਤਿੰਨ ਇਕੱਠ ਦਾ ਤੀਜਾ ਇਕੱਠ ਹੈ ਹੁਣ ਆਪਣਾ।
ਨਕਸ਼ਾ ਬਣਾ ਕੇ ਫਿਰ
ਹਾਂਜੀ, ਹਾਂ। ਅੱਗੇ ਅੱਗੇ ਤੇ ਅੱਗੇ ਅੱਗੇ ਤੇ ਅੱਗੇ ਚੱਲੀ ਜਾਣੇ ਆ। ਜਿਹਦੇ ਜਿਹਦੇ ਕੋਲ ਪੈਸੇ ਪਏ ਆ, ਸਾਰੇ ਵਿਚਾਰ ਇਹੀ ਕਹਿੰਦੇ ਆ ਵੀ ਅਸੀਂ ਤਾਂ ਪੈਸੇ ਦਵਾਂਗੇ ਜੀ, ਪਹਿਲਾਂ ਕੰਮ ਤਾਂ ਸ਼ੁਰੂ ਕਰੋ, ਅਸੀਂ ਪੈਸੇ ਕਿੱਥੇ ਦਈਏ, ਤੁਸੀਂ ਕੰਮ ਨਹੀਂ ਸ਼ੁਰੂ ਕਰਦੇ ਹੈਗੇ। ਠੀਕ ਹੈ ਜੀ, ਕੰਮ ਸ਼ੁਰੂ ਕਰੀਏ ਤਾਂ ਕਿ ਜਿਹੜੇ ਬੰਦੇ ਕੋ ਕੋਈ ਆਪਣਾ ਦੇਣਾ ਚਾਹੁੰਦਾ ਹੈ ਉਹ ਆਪਣਾ ਦਵੇ, ਨਾਲ ਦੀ ਨਾਲ ਆਪਾਂ ਆਪਣੀ ਕਲੈਕ- ਜਿਹੜੀ ਕਲੈਕਸ਼ਨ ਹੈ ਉਹ ਵੀ ਸ਼ੁਰੂ ਕਰੀਏ ਨਾਲ ਦੀ ਨਾਲ। ਕਿੰਨੇ ਕੁ ਪੈਸੇ ਆਪਾਂ ਨੇ ਲਾਉਣੇ ਆ, ਕਿੰਨੇ ਘਰ ਭਰਤੀ ਕਿਸੇ ਨੇ ਦੇਣੇ, ਜਾਂ ਜੋ ਵੀ ਕਰਨਾ ਹੈਗਾ ਪ੍ਰੋਗਰਾਮ, ਉਹ ਅਗਲਾ ਪ੍ਰੋਗਰਾਮ ਉਸ ਤੋਂ ਬਾਅਦ ਹੀ ਸ਼ੁਰੂ ਹੋਣਾ ਹੈ। ਬਾਕੀ ਵਿਚਾਰ ਤੁਹਾਡੇ ਸਾਰਿਆਂ ਦੇ ਨਾਲ ਜਿਵੇਂ ਤੁਸੀਂ ਕਹੋਗੇ ਜੀ ਉਸ ਤਰ੍ਹਾਂ। ਜਿਹੜੀ ਇੱਕ ਯੋਜਨਾ ਅਸੀਂ ਉਦੋਂ ਬੈਠੇ ਪੰਜ ਚਾਰ ਜਣਿਆਂ ਨੇ ਬੈਠ ਕੇ ਗੱਲ ਕਰੀ ਸੀ ਵੀ ਐਦਾਂ ਸਾਡੀ ਵਿਚਾਰ ਬਣ ਰਹੀ ਹੈ ਸਾਰਿਆਂ ਦੀ।
ਜਿਹੜੀ ਆ ਜਿਹੜੀ ਜਿੰਨੀ ਪੇਮੈਂਟ ਮੇਰੇ ਕੋਲ ਪਈ ਹੈ, ਚਾਹੇ ਮੇਰੇ ਕੋਲ ਤਾਂ ਹੁਣ ਲੈ ਲਓ।
ਇਹ ਪਹਿਲਾਂ ਅਕਾਊਂਟ ਤਾਂ ਖੋਲ੍ਹਣ ਦੇ। ਜਿਹੜੀ ਜਿਹੜੀ ਪਿੰਡ
ਹੁਣ ਲੈ ਲਓ, ਮੈਂ ਤਾਂ ਕੋਈ
ਹਾਂ ਬਸ ਉਹ ਤਾਂ ਤੁਹਾਡੇ ਕੋਲ ਪਿਆ ਹੀ ਹੈ, ਉਹ ਤਾਂ ਕੋਈ ਰੌਲਾ ਨਹੀਂ ਹੈ। ਉਹ ਜਾਂ ਤੁਸੀਂ ਸੰਗਤ ਵਿੱਚ ਕਹੇ ਦਿੱਤੀ ਗੱਲ, ਉਹ ਤਾਂ ਲੱਗ ਜਾਣਾ। ਜਿਹੜਾ ਕੋਈ ਹੋਰ ਬੰਦਾ ਦੇਣਾ ਚਾਹੁੰਦਾ
ਪੰਜ ਛੇ ਲੱਖ ਰੁਪਏ ਹੈਗਾ।
ਇੱਕ ਇੱਕ ਵੀਰ ਮੇਰੀ ਗੱਲ ਸੁਣੋ, ਆਪਾਂ ਨੂੰ ਪਤਾ ਵੀ ਇੰਨੇ
ਉਹ ਨਗਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਜੋ ਕਿ ਅੱਜ ਸਤਿਗੁਰਾਂ ਦੇ ਛਤਰ ਛਾਇਆ ਦੇ ਹੇਠ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਜੋ ਗੁਰੂ ਪਾਤਸ਼ਾਹ ਦੀ ਸੇਵਾ ਦਾ ਕੰਮ ਹੈ, ਉਹ ਪੰਜ ਸਿੰਘ ਚੁਣੇ ਗਏ ਹਨ, ਜਿਨ੍ਹਾਂ ਦੇ ਕੇ ਨਾਮ ਗਿਆਨੀ ਮੇਜਰ ਸਿੰਘ ਜੀ, ਗਿਆਨੀ ਸੁਖਵੀਰ ਸਿੰਘ ਜੀ, ਗਿਆਨੀ ਜਗਤਾਰ ਸਿੰਘ ਜੀ, ਗਿਆਨੀ ਧਰਮਪਾਲ ਸਿੰਘ ਜੀ ਤੇ ਗਿਆਨੀ ਗੁਰਪ੍ਰਤਾਪ ਸਿੰਘ ਜੀ। ਇਹ ਪੰਜ ਮੈਂਬਰਾਂ ਦੀ ਜਿਹੜੀ ਕਮੇਟੀ ਅੰਮ੍ਰਿਤਧਾਰੀ ਇਹ ਗੁਰੂ ਸਾਹਿਬ ਦੀ ਸੇਵਾ ਦੇ ਵਾਸਤੇ ਨਿਯਤ ਹੋਈ ਹੈ, ਜੋ ਕਿ ਗੁਰੂ ਘਰ ਦੇ ਪ੍ਰਕਾਸ਼ ਦੀ ਜ਼ਿੰਮੇਵਾਰੀ, ਸੇ ਤੇ ਸੁਕਰਸਣ ਦੀ ਜ਼ਿੰਮੇਵਾਰੀ, ਹੋਰ ਵੀ ਜੋ ਗੁਰੂ ਘਰ ਦੀਆਂ ਸੇਵਾਵਾਂ ਨੇ ਅੰਦਰ ਦੀਆਂ, ਕਿਸੇ ਵੀ ਪ੍ਰਕਾਰ ਦੀ ਕੋਈ ਅੰਦਰ ਦੀ ਸੇਵਾ, ਇਹ ਪੰਜ ਸਿੰਘਾਂ ਦੀ ਜ਼ਿੰਮੇਵਾਰੀ ਹੋਵੇਗੀ। ਨੰਬਰ ਦੋ, ਜਿਹੜੀ ਸਾਡੀ ਉੱਪਰ ਸੇਵਾਦਾਰਾਂ ਦੀ ਕਮੇਟੀ ਬਣਾਈ ਗਈ ਹੈ, ਸੋ ਜੋ ਪਿੰਡ ਦੇ ਪ੍ਰਧਾਨ ਉਹ ਸਤਨਾਮ ਸਿੰਘ ਜੀ ਗੁਰਦੁਆਰਾ ਸਾਹਿਬ ਦੇ, ਅਤੇ ਜੋ ਖਜ਼ਾਨਚੀ ਦੀ ਸੇਵਾ ਏ ਉਹ ਸਰਦਾਰ ਮੇਜਰ ਸਿੰਘ ਜੀ ਤੇ ਸਰਦਾਰ ਸੁਖਵੀਰ ਸਿੰਘ ਜੀ, ਜਿਹੜੇ ਕਿ ਜੋ ਵੀ ਨਗਰ ਦੀ ਮਾਇਆ ਦਾ ਸੇਵਾ ਹੋਵੇਗੀ ਇਹ ਇਹਨਾਂ ਦੋਨਾਂ ਦੇ ਕੋਲ ਸੰਭਾਲੀ ਜਾਵੇਗੀ, ਇਹਨਾਂ ਤੋਂ ਹਿਸਾਬ ਲਿਆ ਜਾਵੇਗਾ ਤੇ ਇਹਨਾਂ ਨੂੰ ਹਿਸਾਬ ਦਿੱਤਾ ਜਾਵੇਗਾ। ਨੰਬਰ ਤਿੰਨ, ਜੋ ਅੱਗੇ ਕਮੇਟੀ ਦਾ ਜਿਹੜਾ ਮਤਾ ਪਕਾਇਆ ਏ, ਉਹ ਭਾਈ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਬੇਲ ਦਾ ਜਿਹੜੀ ਬੇਲ ਦੀ ਸੇਵਾ ਏ, ਇਹ ਸਤਨਾਮ ਸਿੰਘ ਅਤੇ ਜਗਤਾਰ ਸਿੰਘ ਗਿਆਨੀ, ਇਹ ਦੋ ਮੈਂਬਰਾਂ ਦੀ ਬੇਲ ਦੀ ਸੇਵਾ ਹੋਵੇਗੀ। ਜੇਕਰ ਕਿਸੇ ਵੀ ਮੇਰੇ ਵੀਰ ਭਾਈ ਨੂੰ ਬੇਲ ਦੀ ਲੋੜ ਹੈ ਤਾਂ ਉਹ ਸਤਨਾਮ ਸਿੰਘ ਜਾਂ ਫਿਰ ਗਿਆਨੀ ਜਗਤਾਰ ਸਿੰਘ ਦੇ ਕੋਲ ਇਹ ਤੁਸੀਂ ਪਹੁੰਚ ਕਰਕੇ ਦੱਸ ਸਕਦੇ ਹੋ ਤੇ ਬੇਲ ਲੈ ਸਕਦੇ ਹੈ। ਨੰਬਰ ਤਿੰਨ, ਜਿਹੜੀ ਬੇਲ ਘਰ ਭਰਤੀ ਕਿਸੇ ਦੇ ਵੀ ਘਰ ਜਾਵੇਗੀ ਖੁਸ਼ੀ ਦੇ ਕੰਮ ਦੇ ਵਿੱਚ ਭਾਈ ਉਸ ਦਾ ਪੰਦਰਾਂ ਸੌ ਰੁਪਿਆ ਜਿਹੜਾ ਕਿ ਕਮੇਟੀ ਵੱਲੋਂ ਨਗਰ ਨਿਵਾਸੀ ਇਹ ਸੇਵਾਦਾਰਾਂ ਵੱਲੋਂ ਰਲ ਕੇ ਮਤਾ ਪਕਾਇਆ ਗਿਆ ਏ ਕਿ ਖੁਸ਼ੀ ਦੇ ਕੰਮ ਦੇ ਵਿੱਚ ਵਿਆਹ ਸ਼ਾਦੀ ਹੈ, ਜਿਵੇਂ ਕੋਈ ਵੀ ਪ੍ਰੋਗਰਾਮ ਹੈ ਖੁਸ਼ੀ ਦਾ, ਤਾਂ ਪੰਦਰਾਂ ਸੌ ਰੁਪਿਆ ਉਸ ਦੀ ਜੋ ਸੇਵਾ ਲਾਈ ਹੈ ਬੇਲ ਦੀ। ਨੰਬਰ ਦੋ, ਜੇਕਰ ਕਿਸੇ ਦੇ ਕੋਈ ਵੀ ਮਰਕਤ ਹੋ ਜਾਂਦੀ ਹੈ ਤਾਂ ਇਹ ਵੀ ਕਮੇਟੀ ਵੱਲੋਂ ਅਤੇ ਸਥਿਤੀ ਰੂਪ ਦੇ ਵਿੱਚ ਸੇਵਾਦਾਰਾਂ ਵੱਲੋਂ ਮਤਾ ਪਕਾਇਆ ਗਿਆ ਕਿ ਕਿਸੇ ਦੇ ਵੀ ਘਰ ਭਾਈ ਕੋਈ ਮਰਕਤ ਹੁੰਦੀ ਹੈ, ਕੋਈ ਦੁੱਖਾਂ ਦੀ ਘੜੀ ਹੈ, ਤਾਂ ਇਹ ਸੇਵਾਦਾਰ ਇਹ ਕਮੇਟੀ ਉਹਨਾਂ ਦਾ ਸਾਥ ਦੇਵੇਗੀ। ਅਤੇ ਜੋ ਰੋਟੀ ਪਾਣੀ ਦਾ ਪ੍ਰਬੰਧ ਹੈ, ਜਿਵੇਂ ਕਿ ਮਰਕਤ ਹੋ ਜਾਂਦੀ ਹੈ ਤਾਂ ਰੋਟੀ ਪਾਣੀ ਦਾ ਪ੍ਰਬੰਧ ਹੈ ਜਿਹੜਾ ਵੀ ਉਹ ਸਾਰਾ ਭਾਈ ਨਗਰ ਦੀ ਕਮੇਟੀ ਵੱਲੋਂ ਹੋਵੇਗਾ, ਗੁਰਦੁਆਰਾ ਸਾਹਿਬ ਵੱਲੋਂ ਹੋਵੇਗਾ। ਨੰਬਰ ਤਿੰਨ ਚਾਰ ਵੀ ਜਿਹੜਾ ਬਾਕੀ ਖੁਸ਼ੀ ਦੇ ਕੰਮ 'ਚ ਜਾਂਦਾ ਉਹ ਪੰਦਰਾਂ ਸੌ ਰੁਪਿਆ ਬੇਲ ਦਾ, ਜੇ ਬਰਕਤ ਦੇ ਵਿੱਚ ਜਾਂਦਾ ਭਾਈ ਤਾਂ ਉਹਦਾ ਕੋਈ ਸ਼ਰਤਾਂ ਮੁਤਾਬਕ ਬੇਲ ਦਾ ਪੈਸਾ ਏ। ਜੇਕਰ ਸੁਖਮਨੀ ਸਾਹਿਬ ਦੇ ਜਾਪ ਲਈ ਕੋਈ ਬੇਲ ਲੈ ਕੇ ਜਾਂਦਾ ਏ, ਕਿਉਂਕਿ ਇੱਕ ਦਿਨ ਵਾਸਤੇ ਸੇਵਾ ਲੈ ਕੇ ਜਾਂਦਾ, ਤਾਂ ਉਸ ਨੂੰ ਭਾਈ ਹਜ਼ਾਰ ਰੁਪਿਆ ਰੱਖਿਆ ਗਿਆ ਬੇਲ ਦਾ। ਜੇਕਰ ਕਿਸੇ ਨੂੰ ਕੋਈ ਵੀ ਇਸ ਚੀਜ਼ਾਂ ਦੀ ਕੋਈ ਮਨ ਦੇ ਵਿੱਚ ਕੋਈ ਅਵਤਾਰ ਹੋਵੇ ਤਾਂ ਉਸ ਕਮੇਟੀ ਨੂੰ ਆ ਕੇ ਦੱਸ ਸਕਦਾ ਕਿ ਗਲਤ ਹੈ ਜਾਂ ਨਹੀਂ ਗਲਤ ਹੈ, ਸਹੀ ਹੈ। ਨੰਬਰ ਪੰਜ, ਬਾਕੀ ਜੋ ਵੀ ਗੁਰੂ ਘਰ ਦੀ ਜਿਹੜੀ ਹੁਣ ਆਪਾਂ ਨੇ ਉਸਾਰੀ ਦਾ ਸੇਵਾ ਰੱਖਣੀ ਹੈ, ਉਹ ਚੌਦਾਂ, ਪੰਦਰਾਂ, ਸੋਲਾਂ ਤਰੀਕ ਨੂੰ ਗੁਰੂ ਭਗਤ ਰਵਿਦਾਸ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ, ਅਖੰਡ ਪਾਠ ਸਾਹਿਬ ਹੋਣਾ ਏ। ਸਾਰੇ ਨਗਰ ਨੇ ਰਲ ਕੇ ਪਹੁੰਚ ਕਰਕੇ ਇੱਥੇ ਆਪਣੀ ਸੇਵਾ ਵੀ ਵੱਧ ਤੋਂ ਵੱਧ ਪਹੁੰਚਾਉਣੀ ਹੈ ਅਤੇ ਨਾਲ ਸੇਵਾ ਵੀ ਕਰਾਉਣੀ ਹੈ। ਬਾਕੀ ਜਿੱਦਣ ਭੋਗ ਹੋਵੇਗਾ ਸੋਲਾਂ ਤਰੀਕ ਨੂੰ, ਉਸ ਤੋਂ ਬਾਅਦ ਆਪਾਂ ਸਾਰੇ ਰਲ ਕੇ ਸੰਗਤ ਜਿੰਨੀ ਵੀ ਹੋਊਗੀ, ਉਹ ਗੁਰੂ ਘਰ ਦੀ ਅੱਗੇ ਦੀ ਜੋ ਸ਼ੁਰੂਆਤ ਹੈ ਉਹਦਾ ਨੀਂਹ ਪੱਥਰ ਰੱਖਿਆ ਜਾਵੇਗਾ। ਸੋ ਬਾਕੀ ਫੇਰ ਇੱਕ ਵਾਰੀ ਕਮੇਟੀ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਭਾਈ ਰਲ ਮਿਲ ਕੇ ਆਪਾਂ ਨੇ ਸਾਥ ਨਿਭਾਉਣਾ। ਬਾਕੀ ਜਿਹੜੇ ਹੁਣ ਆਪਾਂ ਨੇ ਮੈਂਬਰ ਆਪਾਂ ਨੇ ਚੁਣੇ ਨੇ ਸੇਵਾਦਾਰ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਸਰਦਾਰ ਜਸ ਜਸਪ੍ਰੀਤ ਸਿੰਘ ਜੀ ਜੱਸਾ, ਮੇਜਰ ਸਿੰਘ ਜੀ, ਅਵਤਾਰ ਸਿੰਘ ਜੀ, ਗੁਰਜੰਟ ਸਿੰਘ ਜੀ, ਸੁਖਵੀਰ ਸਿੰਘ ਜੀ, ਭੁਪਿੰਦਰ ਸਿੰਘ ਜੀ, ਧਰਮਪਾਲ ਸਿੰਘ ਜੀ, ਧਿਆਨ ਸਿੰਘ ਜੀ ਅਤੇ ਫੇਰ ਧਿਆਨ ਸਿੰਘ ਜੀ, ਜਗਤਾਰ ਸਿੰਘ ਜੀ, ਸੰਦੀਪ ਸ਼ਰਮਾ ਜੀ, ਹਰਮੇਸ਼ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਕੁਲਦੀਪ ਸਿੰਘ ਜੀ, ਅਵਤਾਰ ਖਾਨ ਅਤੇ ਜਗਤਾਰ ਸਿੰਘ ਜੀ, ਉਹ ਮੇਜਰ ਸਿੰਘ ਜੀ, ਸਤਨਾਮ ਸਿੰਘ ਜੀ, ਜਗਤਾਰ ਸਿੰਘ ਜੀ, ਜਸਪਿੰਦਰ ਸਿੰਘ ਜੀ, ਗੁਰਪ੍ਰਤਾਪ ਸਿੰਘ ਜੀ। ਸੋ ਇਹ ਭਾਈ ਮੈਂਬਰ ਨੇ। ਹੋਰ ਬਾਕੀ ਜਿਹਨੇ ਵੀ ਆਪਣਾ ਕੋਈ ਨਾਮ ਲਿਖਾਣਾ, ਕੋਈ ਵੀਰ ਮੇਰਾ ਰਹਿ ਗਿਆ ਹੋਵੇ ਕਿ ਸਾਡਾ ਨਾਮ ਨਹੀਂ ਲਿਖੋਇਆ, ਕਿਰਪਾ ਸੇਵਾ ਦੇ ਵਿੱਚ ਆਪਣੇ ਨਾਮ ਲਿਖਾਉਣਾ ਏ, ਗੁਰੂ ਘਰ ਦੀ ਸੇਵਾ ਏ। ਇਸ ਕਰਕੇ ਅਸੀਂ ਤਾਂ ਬੇਨਤੀ ਇਹ ਕਰੂੰਗੇ ਕਿ ਵਾਂਝੇ ਨਾ ਰਹੋ ਭਾਈ, ਇਹ ਸੇਵਾ ਤੋਂ ਵੱਧ ਚੜ੍ਹ ਕੇ ਆਓ। ਨੌਜਵਾਨ ਵੀਰਾਂ ਨੂੰ ਵੀ ਬੇਨਤੀ ਹੈ, ਉਹ ਵੀ ਵੱਧ ਚੜ੍ਹ ਕੇ ਅੱਗੇ ਆਓ, ਆਪਣੇ ਨਾਮ ਲਿਖਾਓ, ਸੇਵਾ ਦੇ ਵਿੱਚ ਹਿੱਸੇ ਪਾਓ, ਤਾਂ ਜੋ ਸਾਡੇ ਅੱਗੇ ਦੀ ਜੋ ਹੁਣ ਸੇਵਾ ਵੱਧ ਤੋਂ ਵੱਧ ਸੁਚੱਜੇ ਢੰਗ ਦੇ ਨਾਲ ਹੋ ਸਕੇ, ਮਰਿਆਦਾ ਦੇ ਵਿੱਚ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਰਲ ਮਿਲ ਕਰਕੇ ਮਤਾ ਪਕਾਇਆ, ਰਲ ਮਿਲ ਕੇ ਸਾਂਝ ਪਾਈ ਹੈ। ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਆਪ ਜੀ ਨੇ ਰਲ ਮਿਲ ਕੇ ਇਹ ਮਤਾ ਪਕਾਇਆ ਕਿ ਅਸੀਂ ਸਾਂਝੇ ਪ੍ਰੋਗਰਾਮ ਗੁਰੂ ਘਰ ਦੇ ਵਿੱਚ ਕਰਿਆ ਕਰੀਏ। ਸੋ ਬਾਲਮੀਕੀ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਭਾਈ ਜੋ ਮਹਾਰਿਸ਼ੀ ਬਾਲਮੀਕ ਦਾ ਜਨਮ ਦਿਹਾੜਾ ਆਉਂਦਾ ਨਾ, ਉਹ ਵੀ ਆਪਾਂ ਧੂਮ ਧਾਮ ਦੇ ਨਾਲ ਗੁਰੂ ਘਰ ਦੇ ਵਿੱਚ ਮਨਾਇਆ ਜਾਵੇਗਾ। ਤੇ ਰਵਿਦਾਸ ਭਗਤ ਦੀ ਜੋ ਪ੍ਰਕਾਸ਼ ਦਿਹਾੜਾ ਹੈ, ਰਵਿਦਾਸੀ ਭਾਈਚਾਰਿਆਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਵੱਧ ਚੜ੍ਹ ਕੇ ਭਾਈ ਗੁਰੂ ਘਰ ਪਹੁੰਚ ਕੇ ਆਪਾਂ ਉਸ ਨੂੰ ਸਾਰੇ ਨਗਰ ਦੇ ਸਹਿਯੋਗ ਨਾਲ ਧੂਮ ਧਾਮ ਦੇ ਨਾਲ ਮਨਾਈਏ। ਅਤੇ ਭਗਤ ਧੰਨਾ ਜੱਟ ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਆਉਂਦਾ, ਮੈਨੂੰ ਲੱਗਦੀ ਕਦੇ ਮਨਾਇਆ ਹੀ ਨਹੀਂ ਆਪਾਂ ਨੇ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਉਹ ਵੀ ਪ੍ਰਕਾਸ਼ ਦਿਹਾੜਾ ਧੰਨਾ ਭਗਤ ਜੀ ਦਾ ਅਸੀਂ ਧੂਮ ਧਾਮ ਦੇ ਨਾਲ ਮਨਾਇਆ ਜਾਵੇਗਾ। ਸੋ ਬਾਕੀ ਬੇਨਤੀ ਹੈ, ਹੁਣ ਥੋੜੇ ਦਿਨ ਸ਼ਾਇਦ ਨੌਂ ਤਰੀਕ ਦੇ ਕਰੀਬ ਮੋਤੀ ਮਹਿਰਾ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਜੋ ਕਿ ਆਪਣੇ ਨਗਰ ਦੇ ਧਿਆਨ ਸਿੰਘ ਲੰਗਰੀ, ਉਹਨਾਂ ਵੱਲੋਂ ਬੇਨਤੀ ਆਈ ਹੈ ਕਿ ਅਸੀਂ ਗੁਰੂ ਘਰ ਦੇ ਵਿੱਚ ਮਨਾਉਣਾ ਹੈ। ਸੋ ਲੰਗਰ ਪਾਣੀ ਦੀ ਜਿੰਨੀ ਵੀ ਸੇਵਾ ਉਹ ਉਸੇ ਪਰਿਵਾਰ ਵੱਲੋਂ ਹੈ। ਹਾਂ, ਜੇਕਰ ਅਸੀਂ ਵੀ ਕੋਈ ਮਾੜੀ ਮੋਟੀ ਵਿੱਚ ਸੇਵਾ ਦੇਣਾ ਚਾਹੁੰਦੇ ਹੈ ਕੋਈ ਵੀ ਸ਼ਰਧਾ ਦੇ ਮੁਤਾਬਕ, ਤਾਂ ਉਹ ਸਰਦਾਰ ਮੇਜਰ ਸਿੰਘ ਜੀ ਗਿਆਨੀ, ਸੋ ਇਹਨਾਂ ਦੇ ਗ੍ਰਹਿ ਵਿਖੇ ਵੀ ਪਜਾ ਸਕਦੇ ਹੈ, ਜਾਂ ਸਤਨਾਮ ਸਿੰਘ ਜੀ ਸਾਡੇ ਪ੍ਰਧਾਨ, ਉਹਨਾਂ ਕੋਲ ਵੀ ਪਜਾ ਸਕਦੇ ਹੈ। ਸੋ ਇਸ ਕਰਕੇ ਬੇਨਤੀਆਂ ਨੇ। ਸੋ ਬਹੁਤ ਬਹੁਤ ਫੇਰ ਦੁਬਾਰਾ ਧੰਨਵਾਦ ਸਾਰੇ ਨਗਰ ਦਾ, ਸਾਰੀ ਕਮੇਟੀ ਦਾ, ਸਾਰੇ ਵੀਰਾਂ ਦਾ, ਸਹਿਬਾਨਾਂ ਦਾ, ਜਿਨ੍ਹਾਂ ਨੇ ਕਿ ਰਲ ਮਿਲ ਕੇ ਅੱਜ ਇਹ ਮਤਾ ਪਕਾਇਆ। ਸੋ ਮਹਾਰਾਜ ਅਸੀਂ ਅੱਗੇ ਅਰਦਾਸ ਕਰਨ ਲੱਗੇ ਆ ਕਿ ਜਿਸ ਤਰ੍ਹਾਂ ਕਿ ਅੱਜ ਮਹਾਰਾਜ ਨੇ ਕਿਰਪਾ ਕਰਕੇ ਸਾਡੇ ਨਗਰ ਦੀ ਰਲ- ਸਾਰੀ ਸੰਗਤ ਨੂੰ ਰਲ ਮਿਲ ਕੇ ਤੋਰਨ ਦੀ, ਚੰਗੇ ਕੰਮ ਦੇ ਵੱਲ ਤੋਰਨ ਦੀ ਸੋ ਮਹਾਰਾਜ ਨੇ ਸਾਨੂੰ ਜੀਵਤ ਬਖਸ਼ੀ ਹੈ। ਸੋ ਇਸੇ ਤਰ੍ਹਾਂ ਕਿਰਪਾ ਕਰਕੇ ਮਹਾਰਾਜ ਇਸ ਨੂੰ ਅੱਗੇ ਵਧਾਵੇ, ਸਾਰਿਆਂ ਨੂੰ ਰਲ ਮਿਲ ਕੇ ਆਪਣੇ ਕਾਰੋਬਾਰ, ਆਪਣੇ ਕਾਰ- ਕਾਰਜਾਂ ਦੇ ਵਿੱਚ ਸੇਵਾ ਨਿਭਾਉਣ ਦੀ ਸਮਰੱਥਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।